ਆਜੋ ਭੈਣ ਜੀ, ਮੈਂ ਕਿਹਾ ਹਵੇਲੀ ਜਾ ਕੇ ਗੱਲਬਾਤ ਕਰਦੇ ਆ।
ਹੋਰ ਕੀ, ਉਦਾਂ ਤੇ ਕੰਧ ਦੇ ਨਾਲ ਹੀ ਲੱਗੀ ਰਹਿੰਦੀ ਆ।
ਭੈਣ ਜੀ, ਸਲਾਹ ਤੇ ਤੁਹਾਡੇ ਨਾਲ ਮੈਂ ਇਹ ਕਰਨੀ ਆ, ਹੁਣ ਗਾੜੀ ਨਾ ਕਿਹੜਾ ਇੰਤਜ਼ਾਮ ਇਹਦੇ ਵਾਸਤੇ ਕਰਨਾ ਵਾ, ਸੋਚੋ ਕੁਝ, ਦਿਮਾਗ ਲਾਓ ਹੁਣ।
ਉਹ ਤੂੰ ਫਿਕਰ ਨਾ ਕਰ, ਮੈਂ ਸੋਚਿਆ ਸਾਰਾ ਕੁਝ।
ਭੈਣ ਜੀ, ਮੇਰਾ ਇਰਾਦਾ ਤੇ ਇਹ ਬਣ ਡਿਆ ਵਾ, ਇਹਦੀ ਸਬਜ਼ੀ 'ਚ ਕੁਝ ਪਾ ਦਈਏ, ਹੋਰ ਤੇ ਹੱਲ ਕੋਈ ਨਿਕਲਣਾ ਨਹੀਂ। ਤੇ ਜੇ ਤੁਹਾਡੇ ਦਿਮਾਗ ਨੇ ਕੋਈ ਸਕੀਮ ਲਾਈ ਹੈ ਨਵੀਂ ਤਾਂ ਉਹ ਮੈਨੂੰ ਦੱਸ ਦਿਓ।
ਮੈਂ ਤਾਂ ਡਈ ਹਾਂ ਸੋਚਣ ਵੀ ਇਹਦਾ ਕੰਮ ਤਮਾਮ ਕਰ ਦਈਏ। ਤੇ ਗੱਲ ਸੁਣ ਮੇਰੀ, ਕਣਕ ਦੀ ਦਵਾਈ ਰੱਖੀ ਹੈ ਨਾ, ਉਹ ਕੱਢਨੇ ਆ। ਅਸੀਂ ਕਿਹੜਾ ਕਿਤੇ ਬਾਹਰੋਂ ਲੈਣ ਜਾਣਾ ਆ।
ਨਹੀਂ ਨਹੀਂ, ਕਣਕ ਵਿੱਚ ਤੇ ਦਵਾਈ ਰੱਖੀ ਆ, ਤੇ ਉਦਾਂ ਵੀ ਭਾਵੇਂ ਨਾ ਲਾਗੇ ਛਾਗੇ ਪਈ ਹੋਵੇ।
ਉਹ ਉਹ ਜਾ ਕੇ ਵੇਖਣੀ ਆ ਤੇ ਉਹ ਕੱਢ ਕੇ ਲਿਆਉਣੀ ਆ, ਉਹ ਦਿੰਨੇ ਆ ਤੇ ਆਪ ਦੇ ਕੇ ਨਾ ਚੱਲ ਜਾਂਗੇ ਬਾਹਰ ਸ਼ਹਿਰ।
ਹਾਂ, ਇਹ ਗੱਲ ਤੁਹਾਡੀ ਠੀਕ ਆ। ਤੇ ਨਾਲੇ ਨਾ ਮੇਰੀ ਗੱਲ ਸੁਣੋ, ਜਿਹੜੀ ਕੁੜੀ ਦੀ ਤੁਸੀਂ ਦੱਸ ਪਾਉਂਦੇ ਸੀ ਉਹਦੇ ਬਾਰੇ ਵੀ ਪਤਾ ਕਰ ਲਓ। ਇਹਦਾ ਵੀ ਕੰਮ ਕਰਤਾ ਤੇ ਮੁੜ ਕੇ ਕਿਸੇ ਬੰਨੇ ਗੱਲ ਵੀ ਨਾ ਲੱਗੀ ਤੇ ਕੀ ਕਰਾਂਗੇ? ਚੱਲ ਇਹ ਆ ਵੀ ਹੱਥ 'ਚ ਰਿਸ਼ਤਾ ਤੇ ਹੋਵੇ।
ਨਹੀਂ ਉਹ ਨਾ ਤੂੰ ਫਿਕਰ ਕਰ, ਉਹ ਮੇਰੀ ਗੱਲਬਾਤ ਉਹਨਾਂ ਨਾਲ ਹੁੰਦੀ ਰਹਿੰਦੀ ਆ। ਉਹ ਤੇ ਸਮਝ ਲਾ ਵੀ ਰਿਸ਼ਤਾ ਨਾ ਵੱਟ ਤੇ ਪਿਆ, ਉਹ ਤਾਂ ਕਰ ਹੀ ਲੈਣਾ। ਜਿੱਦਣ ਇੱਧਰੋਂ ਕੰਮ ਖਤਮ ਹੋ ਗਿਆ ਨਾ, ਉਹ ਰਿਸ਼ਤਾ ਹੋ ਹੀ ਜਾਣਾ ਆ।
ਚਲੋ ਭੈਣ ਜੀ, ਫੇਰ ਨਾ ਕਿੰਨਾ ਕੁ ਚਿਰ ਖਿੱਚੀਆਂ ਲੈਣੀਆਂ ਵਾ, ਹੁਣ ਅੱਜ ਇਹਦਾ ਕੰਡਾ ਨਾ ਕੱਢ ਹੀ ਦਈਏ। ਆ ਰੋਜ਼ ਰੋਜ਼ ਨਾ ਮੇਰੇ ਕੋ ਨੀ ਗਾ ਤੇ ਕਲੈਣੀ ਜੀ ਦੇ ਮੱਥੇ ਲੱਗਿਆ ਜਾਂਦਾ, ਤੂੰ ਤੂੰ ਮੈਂ ਮੈਂ ਰੋਜ਼ ਹੀ ਹੁੰਦੀ ਰਹਿੰਦੀ ਆ ਤੇ ਚੰਗਾ ਨਹੀਂ ਲੱਗਦਾ।
ਨਹੀਂ, ਬਥੇਰਾ ਦੇਰ ਹੁਣ ਵੇਖ ਲਿਆ ਜਰ ਕੇ, ਜੇ ਕਹਿੰਨੇ ਤਾਂ ਵੀ ਨਹੀਂ ਕੋਈ ਅਸਰ ਹੁੰਦਾ ਇੱਥੇ।
ਇਹਨ ਇਹ ਤੇ ਮੇਰੀ ਧੀ ਦੀਆਂ ਜੜ੍ਹਾਂ ਵਿੱਚ ਵੀ ਬਹਿ ਗਈ ਆ। ਜਵਾਈ ਮੇਰੇ ਨੂੰ ਵੀ ਸਿਖਾਲਣ ਡੈ ਪਏ ਆ ਕਿ ਇਦਾਂ ਨਹੀਂ ਤੇ ਇਦਾਂ ਕਰ, ਉਹ ਵੀ ਧਮਕੀਆਂ ਦੇਣ ਡੈ ਪਿਆ ਵਾ। ਇਹਨਾਂ ਦੀਆਂ ਧਮਕੀਆਂ ਮੈਂ ਕਿੰਨਾ ਕੁ ਚਿਰ ਸੁਣੂੰਗੀ? ਮੇਰੇ ਕੋ ਹੁਣ ਨੀ ਗੀਆਂ ਸੁਣੀਆਂ ਜਾਂਦੀਆਂ। ਮੇਰੀ ਧੀ ਦਾ ਘਰ ਵੀ ਖਰਾਬ ਕਰਨ ਡਏ ਆ ਤੇ ਮੈਂ ਆਪਣੀ ਧੀ ਦਾ ਘਰ ਖਰਾਬ ਹੋਣ ਤੋਂ ਪਹਿਲਾਂ ਪਹਿਲਾਂ ਨਾ ਇਹਨਾਂ ਦੀ ਧੀ ਦਾ ਕੰਮ ਖਤਮ ਕਰਦੀ ਆ।
ਸੰਦੀਪ ਦਾ ਘਰ ਨਾ ਹੀ ਵਸਾਉਣਾ ਆ, ਉਜਾੜਨਾ ਨਹੀਂ ਗਾ। ਤੂੰ ਫਿਕਰ ਨਾ ਕਰ, ਇਹਦਾ ਕੰਮ ਤਮਾਮ ਕਰਕੇ ਨਾ ਤੇ ਸੰਦੀਪ ਨੂੰ ਉਹਦੇ ਸਹੁਰੇ ਵੇਖੀ ਭੇਜ ਦੇ ਮੁੜ ਕੇ।
ਇਹ ਤਾਂ ਗੱਲ ਠੀਕ ਵਾ। ਮੈਨੂੰ ਸਮਝ ਨਹੀਂ ਆਉਂਦੀ ਸਾਰਾ ਟੱਬਰ ਕਿੱਦਾਂ ਮੋਮੋ ਠਗਣਾ ਬਣਿਆ ਵਾ। ਪਤਾ ਨੀ ਉਹਨੂੰ ਮੁੰਡੇ ਨੂੰ ਕਿੱਦਾਂ ਮਗਰ ਲਾ ਲਿਆ ਵਾ ਵੀ ਇੱਥੇ ਆ ਉੱਥੇ ਖੜ ਕੇ ਤੇ ਉਹਦੇ ਕੰਨ ਭਰਦੇ ਰਹਿੰਦੇ ਆ, ਤੇਰਾ ਸੱਸ ਸਹੁਰਾ ਏਦਾਂ ਵਾ, ਆਹ ਚੀਜ਼ ਮੰਗਦੇ ਆ। ਭਲਾ ਇਹਨਾਂ ਦਾ ਕੀ ਫਰਜ਼ ਬਣਦਾ ਇਹ ਗੱਲਾਂ ਕਰਨ ਦਾ?
ਨਹੀਂ, ਸ਼ਰਮ ਮਾਸਾ ਉਹਨਾਂ ਨੂੰ ਵੀ ਨਹੀਂ ਆਉਂਦੀ ਵੀ ਸਾਡੀ ਕੁੜੀ ਵਸ ਜੂਗੀ, ਅਸੀਂ ਉਹਦਾ ਕਹਿਣਾ ਮੰਨ ਲਈਏ ਤੇ ਫਿਰ ਅਸੀਂ ਕਿਉਂ ਕਰੀਏ? ਹੁਣ ਅਸੀਂ ਨਹੀਂ ਇਹਦਾ ਲਿਹਾਜ਼ ਲੈਣਾ।
ਗੱਲ ਤੇ ਭੈਣ ਜੀ ਤੁਹਾਡੀ ਠੀਕ ਵਾ, ਧੀਆਂ ਤੇ ਵਿਆਹੀ ਦੀਆਂ ਵਾ ਵੀ ਆਪਣੇ ਘਰ ਨਾ ਵਸਣ ਰਸਣ, ਪਰ ਸੰਦੀਪ ਇੱਥੇ ਰਹਿੰਦੀ ਆ, ਉਹ ਨਹੀਂ ਗੱਲ ਵੀ ਪੇਕਿਆਂ ਘਰ ਰਹਿੰਦੀ ਆ, ਪਰ ਫਿਰ ਵੀ ਆਂਢ ਗੁਆਂਢ ਤੇ ਧਿਆਨ ਰੱਖਦਾ, ਝਾਕ ਰੱਖਦਾ ਵਾ ਵੀ ਜਵਾਈ ਵੀ ਇੱਥੇ ਰਹਿੰਦਾ ਵਾ ਤੇ ਹੁਣ ਜਵਾਈ ਚਲ ਗਿਆ ਵਾ, ਕੁੜੀ ਇਕੱਲੀ ਆ, ਇਹਨਾਂ ਦੇ ਘਰ ਵਿੱਚ ਕੀ ਗੱਲਬਾਤ ਹੋਈ ਆ। ਇਹ ਗੱਲ ਦੀ ਨਾ ਮੈਨੂੰ ਬੜੀ ਸ਼ਰਮ ਜਿਹੀ ਆਉਂਦੀ ਆ।
ਤੂੰ ਸੰਦੀਪ ਦੀ ਟੈਨਸ਼ਨ ਛੱਡ, ਹੁਣ ਪਹਿਲਾਂ ਜਿਹੜਾ ਜ਼ਰੂਰੀ ਕੰਮ ਹੈ ਨਾ ਉਹ ਕਰੀਏ। ਆ ਜਾ ਹੁਣ ਘਰ ਚੱਲੀਏ, ਨਾਲ ਸੰਦੀਪ ਨੂੰ ਸਮਝਾਈਏ ਕੁਝ।
ਚਲੋ ਠੀਕ ਆ, ਆ ਜਾਓ, ਉਹਨੂੰ ਵੀ ਦੱਸ ਦਿੰਦੇ ਆ ਵੀ ਇਹਦੇ ਨਾਲ ਹੁਣ ਕੋਈ ਨਾ ਗੱਲਬਾਤ ਨਾ ਕਰੀ, ਇਹਦੇ ਨਾਲ ਮਿੱਠੀ ਪਿਆਰੀ ਹੋ ਕੇ ਰਹਿਣਾ ਵਾ।
ਆਹੋ। ਰਮਨ, ਏਦਾਂ ਕਰ, ਸੰਦੀਪ ਨੂੰ ਆਵਾਜ਼ ਮਾਰ ਇੱਥੇ।
ਕੋਈ ਨਹੀਂ ਭੈਣ ਜੀ, ਮਾਰਦੀ ਆ। ਸੰਦੀਪ ਪੁੱਤ, ਗੱਲ ਸੁਣ ਮੇਰੀ।
ਹਾਂਜੀ ਮੰਮੀ, ਬੁਲਾਉਣ ਡੇ?
ਬੁਲਾਉਣਾ ਕੀ ਸੀ, ਮਾਸੀ ਤੇਰੀ ਨਾਲ ਗੱਲ ਕਰਨੀ ਸੀ ਤੇਰੇ ਨਾਲ।
ਗੱਲ ਕਰਨੀ? ਦੱਸੋ ਮਾਸੀ।
ਸੰਦੀਪ, ਗੱਲ ਹੁਣ ਇਦਾਂ ਆ ਵੀ ਇਹ ਕਿਸੇ ਪਾਸੇ ਲੱਗਦੀ ਨੀ ਗੀ ਤੇ ਇਹਦਾ ਇੱਕੋ ਇੱਕ ਹੱਲ ਆ।
ਮਾਸੀ ਜੀ, ਕੀ ਹਾਲ ਆ?
ਇਦਾਂ ਕਰੀਏ ਕਿ ਦਵਾਈ ਤੇ ਘਰ ਹੈਗੀ ਕਣਕ 'ਚ ਰੱਖੀ, ਉਹ ਕੱਢ ਕੇ ਲਿਆਈਏ ਤੇ ਦੇਈਏ ਇਹਨੂੰ, ਕੰਮ ਖਤਮ ਕਰੀਏ ਇਹਦਾ। ਇਦਾਂ ਨਹੀਂ ਇਹਨੇ ਗਲੋਂ ਲੱਥਣਾ।
ਮਾਸੀ ਜੀ, ਆਹ ਸਕੀਮ ਤੇ ਵੈਸੇ ਵਧੀਆ ਲਾਈ ਤੁਸੀਂ। ਇਦਾਂ ਹੀ ਕਰਦੇ ਆ, ਇਹਨੇ ਇਦਾਂ ਨਹੀਂ ਸੂਤਰ ਆਉਣਾ।
ਹੁਣ ਤੁਸੀਂ ਇਦਾਂ ਕਰੋ ਵੀ ਰੋਟੀ ਪਾਣੀ ਪਹਿਲਾਂ ਲਓ ਖਾ, ਤੇ ਗੱਲ ਸੁਣ ਮੇਰੀ, ਸੋਨੂੰ ਕਿੱਥੇ ਆ?
ਉਹ ਵੀ ਇੱਥੇ ਹੀ ਹੋਣੇ ਆ, ਬੰਬੀ ਤਾਂ ਗਏ ਹੋਣੇ, ਆ ਜਾਂਦੇ ਆ।
ਰੋਟੀ ਪਾਣੀ ਖਾ ਕੇ ਨਾ ਤੇ ਉਹਨੇ ਜਾਣਾ ਹੋਣਾ ਤੇ ਲਵਲੀ ਨੂੰ ਲੈਣ, ਤੇ ਉਹਦੇ ਆਉਂਦਿਆਂ ਤੱਕ ਨਾ ਅਸੀਂ ਤਿਆਰੀ ਕਰ ਲਈਏ, ਮੁੜ ਕੇ ਚੱਲ ਜਾਂਗੇ ਸ਼ਹਿਰ। ਦੇ ਕੇ ਨਾ ਇਹਨੂੰ ਤੇ ਫਿਰ ਨਿਕਲਣ ਵਾਲੀ ਗੱਲ ਕਰਾਂਗੇ ਘਰੋਂ।
ਵਾਕਿਆ ਹੀ।
ਮੈਂ ਸ਼ਹਿਰ ਜਾਣ ਲਈ ਪਤਾ ਕਿਉਂ ਕਹਿਣ ਡਈ ਆ? ਜੇ ਤੇ ਅਸੀਂ ਘਰ ਰਹੀਆਂ ਤਾਂ ਨਾਂ ਲੱਗਣਾ ਸਾਡਾ ਹੀ। ਇਹ ਆ ਵੀ ਉਸੇ ਵੇਲੇ ਦੇ ਕੇ ਨਾ ਦਵਾਈ ਤੇ ਬਾਹਰ ਨਿਕਲ ਜਾਂਗੀਆਂ, ਤੇ ਫਿਰ ਸਾਡਾ ਕਿੱਦਾਂ ਨਾਂ ਲੱਗੂਗਾ? ਕੋਈ ਪ੍ਰੂਫ ਹੀ ਨਹੀਂ ਰਹਿਣਾ।
ਸੰਦੀਪ, ਫੁਲਕੇ ਲੱਥੇ ਆ ਕਿ ਲਾਉਣ ਵਾਲੇ ਆ, ਮੈਂ ਲਾਵਾਂ?
ਮੰਮੀ, ਰੋਟੀ ਬਣੀ ਆ, ਤੁਸੀਂ ਬਸ ਖਾਓ।
ਚਲੋ ਰੋਟੀ ਪਾ ਕੇ ਨਾ ਭੈਣ ਜੀ ਪਹਿਲਾਂ ਖਾਈਏ, ਤੇ ਇਹਦੇ ਡੈਡੀ ਆਉਂਦੇ ਆ ਨਾ ਤੇ ਉਹਨਾਂ ਨੂੰ ਵੀ ਰੋਟੀ ਖਵਾ ਦਈਏ, ਕਿਉਂਕਿ ਉਹਨਾਂ ਨੇ ਮੁੜ ਕੇ ਲਵਲੀ ਨੂੰ ਲੈਣ ਚਲ ਜਾਣਾ ਵਾ, ਤੇ ਅਸੀਂ ਜਿਹੜਾ ਕੰਮ ਸੋਚਿਆ ਵਾ ਨਾ ਉਹ ਕੰਮ ਕਰਕੇ ਨਾ ਤੇ ਸ਼ਹਿਰ ਨੂੰ ਚਲ ਜਾਂਗੇ।
ਮੰਮੀ, ਇਹਦਾ ਕੰਮ ਨਾ ਛੇਤੀ ਨਿਬੇੜੋ, ਬਾਅਦ ਚ ਉਹਨਾਂ ਬਾਰੇ ਵੀ ਸੋਚਣਾ ਵਾ ਕਿ ਕੀ ਕਰਨਾ ਉਹਨਾਂ ਦਾ।
ਉਹ ਕੋਈ ਗੱਲ ਨਹੀਂ, ਉਹਦੇ ਬਾਰੇ ਵੀ ਸੋਚ ਲਾਂਗੇ। ਜਿਹੜਾ ਚੱਕਰ ਪਿਆ ਨਾ ਪਹਿਲਾਂ ਇਹ ਤਾਂ ਲੰਘਾਈਏ।
ਉਹਨਾਂ ਨੇ ਵਿੱਚ ਅੜਿੱਕਾ ਡਾਇਆ ਵਾ।
ਅੜਿੱਕਾ ਨੇ ਤਾਂ ਹੀ ਡਾਇਆ ਵਾ, ਇਹ ਹੱਲਾਸ਼ੇਰੀ ਦੇਣ ਡਏ ਆ ਵੀ ਤੂੰ ਇਦਾਂ ਕਰ ਇਦਾਂ ਕਰ, ਤੇ ਜਦੋਂ ਉਹਨਾਂ ਦੀ ਕੁੜੀ ਨਾ ਰਹੂਗੀ ਉਹ ਕੀ ਕਰ ਲੈਣਗੇ? ਉਹਨਾਂ ਨੂੰ ਤਾਂ ਆਪਣੀ ਪਹੁੰਚਲਾ ਪੈ ਜਾਣੀ ਆ।
ਜਿਹੜਾ ਵੀ ਕੰਮ ਕਰਨਾ ਨਾ ਛੇਤੀ ਕਰੋ ਮਾਸੀ ਫਿਰ।
ਇਹ ਨਾ ਨਵੀਆਂ ਸਕੀਮਾਂ ਦੇਣ ਡੇ ਪੇਕੇ ਦੇ ਨੂੰ, ਤੇ ਜਦੋਂ ਇਹ ਨਾ ਰਹੀ ਤੇ ਪੇਕੇ ਜ਼ਿਆਦਾ ਦਲਜੀਤ ਦਾ ਕੀ ਮਤਲਬ ਆਂਦਾ?
ਮੈਨੂੰ ਤਾਂ ਭੈਣ ਜੀ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਕਿੰਨੇ ਢੀਠ ਵਾ, ਕਿੰਨੀ ਵਾਰ ਮੈਂ ਬੇਇੱਜ਼ਤੀ ਕੀਤੀ ਆ, ਪਰ ਫੇਰ ਵੀ ਜਵਾਈ ਤੋਂ ਸਾਡਾ ਹੀ ਆ ਨਾ, ਤੁਸੀਂ ਕਿਉਂ ਸਾਦੇ ਜੇ? ਜੇ ਮੈਂ ਇਹਦੇ ਭਰਾ ਨੂੰ ਫੋਨ ਕੀਤਾ ਤਾਂ ਗਾੜੀਆਂ ਮੈਨੂੰ ਪੈਂਦਾ ਲੈਂਦਾ ਆਂਦਾ ਉਹ ਤੇ ਆਪ ਆਉਂਦਾ ਵਾ, ਤੇ ਜੇ ਅਸੀਂ ਵਾਪਸ ਘੱਲੀਏ ਫਿਰ ਤੁਸੀਂ ਇਸੇ ਜ਼ਬਾਨ ਨਾਲ ਕਹਿਣਾ ਵਾ ਵੀ ਸਾਡੇ ਜਵਾਈ ਨੂੰ ਘਰ ਨਹੀਂ ਆਉਣ ਦਿੰਦੇ। ਮੈਂ ਹਾਂ ਠੀਕ ਆ, ਸਾਡਾ ਜਵਾਈ ਆ, ਜੇ ਤੁਹਾਡੇ ਘਰ ਆਉਂਦਾ ਵਾ ਕੋਈ ਸਵਾਦ ਦੀ ਗੱਲ ਕਰੋ, ਇਹ ਥੋੜਾ ਵੀ ਸਾਡੇ ਖਿਲਾਫ ਉਹਨੂੰ ਭੜਕਾਈ ਜਾਣਾ ਵਾ ਵੀ ਉਹ ਇਦਾਂ ਦੇ ਆ, ਉਹ ਇਦਾਂ ਦੇ ਆ।
ਇਹਨਾਂ ਤੇ ਰਿਸ਼ਤੇਦਾਰੀ ਵਾਲੇ ਕੰਮ ਰੱਖਿਆ ਨਹੀਂ ਤੇ ਫਿਰ ਹੁਣ ਅਸੀਂ ਕੋ ਰੱਖੀਏ?
ਭੈਣ ਜੀ ਲੋਕਾਂ ਨੂੰ ਅਕਲ ਮੌਤ ਹੀ ਹੈ ਨਹੀਂ, ਪਤਾ ਨਹੀਂ ਕਿੱਥੇ ਜੰਮੇ ਪੜੇ ਆ, ਕੁੜੀਆਂ ਵਿਆਹ ਦਿੰਦੇ ਆ ਤੇ ਮਗਰੋਂ ਚੱਲ।
ਮੰਮੀ, ਉਧਰ ਰੁਪਿੰਦਰ ਕੀ ਕਰਦੀ ਸੀ? ਕਹਿੰਦੀ ਮੈਨੂੰ ਤੇ ਕੁਝ ਪਤਾ ਹੀ ਨਹੀਂ ਆ।
ਨਹੀਂ ਇਹ ਮੀਣੀ ਆ ਮੀਣੀ, ਪਤਾ ਇਹਨੂੰ ਸਾਰਾ ਹੀ।
ਉਹ ਤੇ ਜਾਣ ਕੇ ਡਈ ਸੀ ਸੱਚੀ ਹੋਣ ਕਰਕੇ।
ਇਹਦਾ ਭਰਾ ਤੇ ਇੱਕ ਇੱਕ ਗੱਲ ਦੱਸਦਾ ਹੋਣਾ ਇਹਨੂੰ ਕਿ ਕੀ ਬਣ ਡਿਆ ਇੱਥੇ।
ਸਾਰਾ ਦਿਨ ਤੇ ਕੰਨ ਨਾਲੋਂ ਫੋਨ ਨਹੀਂ ਲੱਗਦਾ। ਇਧਰੋਂ ਮਾਂ ਦਾ ਫੋਨ ਆ ਗਿਆ, ਇਧਰੋਂ ਭਰਾ ਦਾ ਫੋਨ ਆ ਗਿਆ। ਹੋਈ ਬੀਤੀ ਤੇ ਇੱਕ ਦੂਜੇ ਨੂੰ ਸਾਰੀ ਦੱਸ ਦਿੰਦੇ, ਇਹਨੂੰ ਕਿੱਦਾਂ ਨਹੀਂ ਪਤਾ?
ਸਾਡੇ ਸਾਹਮਣੇ ਸੱਚੀ ਬਣ ਜਾਂਦੀ ਆ।
ਉਹੀ ਤਾਂ ਗੱਲ ਵਾ।
ਇੱਥੋਂ ਦੀਆਂ ਗੱਲਾਂ ਸਾਰੀਆਂ ਦੱਸਦੀ ਰਹੀ ਆ ਤੇ ਤਾਂ ਹੀ ਉਹਨਾਂ ਨੂੰ ਪਤਾ ਆ ਇੰਨਾ ਕੁਝ, ਤੇ ਤਾਂ ਹੀ ਉਹਨਾਂ ਦਲਜੀਤ ਨੂੰ ਭੜਕਾਇਆ ਆ ਵੀ ਇਹਨਾਂ ਦਾ ਘਰ ਵੀ ਖਰਾਬ ਹੋਵੇ।
ਹੈ ਤੇ ਭੈਣ ਜੀ ਇਦਾਂ ਹੀ ਆ। ਚਲੋ ਕੋਈ ਗੱਲ ਨਹੀਂ, ਉੱਠੋ ਤਾਂ ਤੇ ਰੋਟੀ ਖਾਓ।
ਚੱਲ ਪਹਿਲਾਂ ਨਾ ਇਹ ਕੰਮ ਕਰੋ ਰੋਟੀ ਪਾਣੀ ਵਾਲਾ।
ਆ ਜਾਓ ਮੰਮੀ, ਮੈਂ ਰੋਟੀ ਪਾਉਣੀ ਆ।
ਚੱਲ ਚੱਲ।
ਕਣਕ ਵਾਲਾ ਡਰਮ ਤੇ ਨਾ ਉੱਤੇ ਰੱਖਿਆ, ਇਹਦੇ ਬਾਅਦ ਮੈਂ ਬਾਅਦ ਚ ਹੁੰਨੀ ਆ, ਪਹਿਲਾਂ ਨਾ ਫੋਨ ਹੀ ਲਾ ਲਾਂ। ਹੈਲੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕੀ ਹਾਲ ਚਾਲ? ਠੀਕ ਠਾਕ, ਸਾਡਾ ਵਧੀਆ, ਬਹੁਤ ਵਧੀਆ। ਕਦੇ ਫੋਨ ਹੀ ਨਹੀਂ ਕੀਤਾ, ਕਿੱਥੇ ਚਲ ਗਏ ਜੇ? ਠੀਕ ਠੀਕ ਆ। ਆਹ ਕੰਮ ਕਾਰ ਤੇ ਫਿਰ ਇਦਾਂ ਹੀ ਹਨਾ, ਘਰਾਂ ਦੇ ਮੁੱਕਦੇ ਨਹੀਂਗੇ। ਮੈਂ ਸੱਚ ਗੱਲ ਕਰਨੀ ਸੀ ਤੁਹਾਡੇ ਨਾਲ। ਹਾਂ, ਉਹਦਾ ਰਿਸ਼ਤਾ ਮੈਂ ਕਹਿੰਦੀ ਸੀ ਉਦੋਂ ਕਰਾਉਣ ਵਾਸਤੇ, ਉਹ ਰਿਸ਼ਤਾ ਹੋ ਗਿਆ ਕੁੜੀ ਦਾ ਕਿ ਨਹੀਂ? ਨਹੀਂ ਨਹੀਂ, ਅੱਛਾ ਅਜੇ ਨਹੀਂ ਹੋਇਆ। ਠੀਕ ਠੀਕ ਆ, ਚਲੋ ਧਿਆਨ ਰੱਖਿਓ ਫਿਰ। ਆਹੋ ਆਹੋ, ਮੈਂ ਹੀ ਕਰਾਉਂਗੀ, ਕੋਈ ਗੱਲ ਨਹੀਂ। ਤੇ ਤੁਸੀਂ ਏਦਾਂ ਕਰੋ ਹਾਂ, ਫੋਟੋਆਂ ਭੇਜ ਦਿਓ ਮੈਨੂੰ, ਮੈਂ ਬੈਠੀ ਆ ਕਿਤੇ, ਨਾਲੇ ਵਿਖਾ ਲਈ ਨਹੀਂ ਆ। ਠੀਕ ਆ, ਚੱਲ ਜ਼ਰੂਰ ਪਹਿਲਾਂ ਇਹ ਕੰਮ ਕਰ ਲਓ, ਬਾਕੀ ਕੰਮ ਬਾਅਦ ਚ ਕਰਿਓ। ਹੁਣ ਫੋਟੋਆਂ ਭੇਜੋ ਪਹਿਲਾਂ ਮੈਨੂੰ। ਹਾਂ ਹਾਂ, ਸਭ ਠੀਕ ਠਾਕ ਹੈ, ਵਧੀਆ। ਚੱਲ ਭੇਜ ਮੇਰੀ ਭੈਣ ਫੋਟੋਆਂ ਪਹਿਲਾਂ। ਠੀਕ ਹੈ, ਓਕੇ ਓਕੇ, ਬਾਏ। ਚੱਲ ਹਰਪਿੰਦਰ ਕੋਰੇ, ਤੇਰੀ ਜਗ੍ਹਾ ਲੈਣ ਲਈ ਨਾ ਕੁੜੀ ਇਹ ਤਿਆਰ ਆ। ਨਾਲੇ ਨਾ ਉੱਤੇ ਦਬਕਾ ਰੱਖਿਆ ਕਰਾਂਗੇ ਚੰਗੀ ਤਰ੍ਹਾਂ, ਤੇ ਨਾਲੇ ਗੱਡੀ ਗੱਡੀ ਤੋਂ ਪਹਿਲੇ ਦਿਨ ਹੀ ਦੇ ਕੇ ਜਾਣਗੇ, ਪਹਿਲੇ ਦਿਨ ਗੱਡੀ ਨਾਲ ਹੀ ਆਊਗੀ।
ਮਾਸੀ ਜੀ, ਤੁਸੀਂ ਉੱਪਰ ਕੀ ਕਰਨ ਡੇ ਸੀ?
ਸੰਦੀਪ, ਮੈਂ ਨਾ ਫੋਨ ਹੀ ਇੱਕ ਜ਼ਰੂਰੀ ਕਰਨਾ, ਉਹ ਕਰਨ ਡਈ ਆ। ਤੇ ਗੱਲ ਸੁਣ ਮੇਰੀ, ਡਰਮ ਤੁਸੀਂ ਇੱਥੇ ਰੱਖਿਆ ਆ ਤੇ ਕਣਕ ਵਿੱਚ ਹੋਣੀ ਆ ਦਵਾਈ?
ਮਾਸੀ ਜੀ, ਦਵਾਈ ਇਹਦੇ ਵਿੱਚ ਹੀ ਪਈ ਆ, ਮੰਮੀ ਨੇ ਰੱਖੀ ਆ।
ਚੱਲ ਆ ਫਿਰ ਵੇਖੀਏ।
ਚਲੋ। ਉੱਪਰ ਜੇ ਹੋਣੀ ਆ ਕਿਤੇ। ਮਾਸੀ ਜੀ, ਇੱਥੇ ਵੇਖੋ, ਉੱਪਰ ਜੇ ਹੋਣੀ ਆ।
ਲੱਭੋ ਨਹੀਂ ਡਈ ਸੰਦੀਪ, ਖਲੋ ਜਾ, ਵੇਖਣੀ ਆ ਫਿਰ।
ਲੱਭੀ?
ਲੱਭ ਗਈ ਆ।
ਚੱਲ।
ਇਹਨੇ ਕੰਮ ਤਮਾਮ ਕਰਨਾ ਹੁਣ ਰੁਪਿੰਦਰ ਦਾ।
ਮਾਸੀ ਜੀ, ਆਹ ਤੇ ਵਧੀਆ ਹੋਇਆ ਦਵਾਈ ਮਿਲ ਗਈ ਆ, ਤੇ ਤੁਹਾਡੀ ਵੀ ਸਕੀਮ ਨਾ ਕਾਮਯਾਬ ਹੋ ਜਾਣੀ ਆ।
ਮਾਸੀ ਨੂੰ ਤੂੰ ਐਵੇਂ ਸਮਝਿਆ ਸੀ? ਹੁਣ ਸਮਝ ਲਾ ਰੁਪਿੰਦਰ ਦਾ ਕੰਮ ਤਮਾਮ ਹੋ ਗਿਆ। ਚੱਲ ਥੱਲੀਏ ਥੱਲੇ, ਇਹਨੇ ਤਾਂ ਬਾਅਦ ਚ ਵੇਹਨੇ ਆਣ ਕੇ।
ਮੈਨੂੰ ਸਮਝ ਨਹੀਂ ਲੱਗਣ ਦੀ, ਭੱਜੀਆਂ ਦੌੜੀਆਂ ਫਿਰਦੀਆਂ ਵਾ ਸਵੇਰ ਦੀਆਂ ਹੀ। ਇੱਕ ਐਨੂੰ ਚਲ ਜਾਂਦੀ ਆ, ਇੱਕ ਅੰਦਰ ਨੂੰ ਤੁਰ ਪੈਂਦੀ ਆ, ਚਾਹੇ ਕੋਠੇ ਤੇ ਚੜ ਜਾਂਦੀਆਂ ਵਾ। ਨਾ ਕਵਾਉਣ ਬੁਲਾਉਣੇ ਡਈਆਂ ਵਾ, ਕੀ ਕਰਦੀਆਂ ਫਿਰਦੀਆਂ ਵਾ ਇਹ ਘਰ ਦੇ ਵਿੱਚ? ਤੇ ਕੋਈ ਗੱਲ ਨਹੀਂ ਆ, ਜੇ ਤੁਸੀਂ ਨਹੀਂ ਨਾ ਕਮਾਉਣਾ ਤੇ ਮੇਰੀਆਂ ਕਿਹੜੀਆਂ ਬਾਹਾਂ ਆਕੜੀਆਂ ਵਾ, ਬੁਲਾਉਣਾ ਮੈਂ ਵੀ ਨਹੀਂ ਆ ਤੁਹਾਨੂੰ। ਵੇਖੀ ਹਾਂ, ਇਹਨਾਂ ਦੇ ਇਰਾਦੇ ਵਿੱਚ ਇਹ ਹੋਣਾ ਵਾ ਕਿ ਰੁਪਿੰਦਰ ਸਾਡੇ ਮਗਰ ਮਗਰ ਤੁਰੀ ਰਹੂਗੀ ਵੀ ਤੁਸੀਂ ਕੀ ਖਾਣਾ ਵਾ ਚਾਹੇ ਕੀ ਪੀਣਾ ਵਾ, ਪੁੱਛਣਾ ਮੈਂ ਵੀ ਨਹੀਂ ਆ ਤੁਹਾਨੂੰ, ਕਰਦੀਆਂ ਰਹੋ ਜੋ ਕਰਨਾ ਤੁਸੀਂ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ ਲਵਲੀ?
ਠੀਕ ਠਾਕ, ਆਪਣੀ ਸੁਣਾਓ ਤੁਸੀਂ?
ਬਸ ਵਧੀਆ ਵਧੀਆ, ਸਭ ਠੀਕ ਠਾਕ ਆ।
ਹੋਰ ਕੀ ਬਣ ਡਿਆ ਜੀ?
ਬਸ ਬਣਨਾ ਕੀ ਆ, ਮੈਂ ਤਿਆਰ ਹੋ ਕੇ ਬੈਠਾ ਹਾਂ।
ਉਹ ਆਹੋ ਆਏ ਨਾ, ਬਸ ਮੈਂ ਗੁਰਦਾਸਪੁਰ ਹੋਰ ਘੰਟੇ ਡੇਢ ਘੰਟੇ ਤੱਕ।
ਅੱਛਾ ਅੱਛਾ।
ਤੇ ਤੁਸੀਂ ਏਦਾਂ ਕਰੋ, ਆ ਜਾਓ ਉੱਥੇ।
ਚੱਲ ਕੋਈ ਨਹੀਂ ਪੁੱਤ, ਮੈਂ ਤਿਆਰ ਹੀ ਆ ਤੇ ਫਿਰ ਮੈਂ ਆ ਜਾਨਾ ਵਾ।
ਮੰਮੀ ਹੁਣੀ ਕੀ ਕਰਨ ਦੇ?
ਮੰਮੀ ਹੁਣੀ ਡਈਆਂ ਰੋਟੀ ਪਾਣੀ ਬਣਾਉਣ।
ਮੰਮੀ ਨੇ ਵਾਹਵਾ ਖਲਾਰਾ ਜਿਹਾ ਪਾਇਆ ਵਾ।
ਖਲਾਰਾ ਤੇ ਪੁੱਤ ਫਿਰ ਹੁਣ ਪੈਣਾ ਹੀ ਆ ਘਰ ਦੇ ਵਿੱਚ, ਤੈਨੂੰ ਪਤਾ ਤਾਂ ਹੈਗਾ ਹੀ ਸਾਰੀ ਗੱਲ ਦਾ।
ਉਹ ਮੈਨੂੰ ਵੀ ਜੋਬਨ ਡਿਆ ਫੋਨ ਕਰਨ ਤੇ ਉਹ ਕਹਿਣ ਡਿਆ ਸੀ ਮੇਰੇ ਨਾਲ ਵੱਧ ਘੱਟ ਬੋਲੀ ਐ ਮਾਸੀ।
ਅੱਛਾ।
ਏਦਾਂ ਨਹੀਂ ਬੋਲਣਾ ਚਾਹੀਦਾ, ਤੇ ਮੰਮੀ ਨੇ ਕਿਹਾ ਤੂੰ ਵੀ ਚੁੱਪ ਕੀਤੀ ਰਿਹਾ ਕਰ, ਇਹ ਵੀ ਕਾਹਲੀ ਬੜੀ ਪੈਂਦੀ।
ਉਹ ਮੇਰੀ ਗੱਲ ਸੁਣ ਲਵਲੀ, ਤੂੰ ਵੀ ਸਿਆਣਾ ਵਾ, ਜੇ ਉਹ ਗਲਤ ਗਾੜੀਆਂ ਬੋਲਿਆ ਉਹ ਤੇ ਇਹ ਬੋਲੀ ਆ, ਨਹੀਂ ਤੇ ਇਹਦਾ ਦਿਮਾਗ ਥੋੜਾ ਖਰਾਬ ਆ ਵੀ ਉਹਨੇ ਫੋਨ ਕੀਤਾ ਤੇ ਇਹਨੇ ਗਾੜੀਆਂ ਪੈ ਗਈ ਉਹਨੂੰ।
ਉਹ ਇਹਨਾਂ ਵੱਧ ਘੱਟ ਕਿਤੇ ਬੋਲਿਆ ਉਹਨਾਂ ਨੂੰ।
ਉਹ ਚੱਲ ਬੋਲਤਾ ਤੇ ਆਖਰ ਆ ਗਈ ਆ।
ਤੇ ਮੰਮੀ ਨੇ ਕਿਹਾ ਜਿੰਨਾ ਚਿਰ ਗੱਡੀ ਗੁੱਡੀ ਨੀ ਆਉਂਦੀ ਤੂੰ ਚੁੱਪ ਕੀਤੀ ਰਿਹਾ ਹਾਂ।
ਉਹ ਯਾਰ ਤੈਨੂੰ ਮੈਂ ਅੱਗੇ ਵੀ ਦੱਸਿਆ ਵਾ ਵੀ ਉਹਨੇ ਕੋਈ ਗਾੜੀ ਚਵਲ ਗੱਲ ਕੀਤੀ ਹੋਊ ਤੇ ਫੇਰ ਹੀ ਇਹਨੇ ਬੋਲੀ ਆ ਰਮਨ ਵੀ।
ਉਹ ਚਲੋ ਜੋ ਵੀ ਬੋਲਤਾ ਵਾ, ਤੇ ਆ ਜਾਓ ਫਿਰ ਤੁਸੀਂ ਗੁਰਦਾਸਪੁਰ, ਮੈਂ ਆਉਣ ਡਿਆ ਵਾਂ।
ਚੱਲ ਠੀਕ ਆ, ਮੈਂ ਆ ਜਾਨਾ। ਓਕੇ। ਜੋਬਨ ਨੂੰ ਵੱਧ ਘੱਟ ਬੋਲੀ ਆ ਫਲਾਣਾ ਢੀਂਗ ਆ, ਇਹਨੂੰ ਕਿੱਡਾ ਫਿਕਰ ਵਾ। ਜੇ ਇਹਨੂੰ ਫੋਨ ਕੀਤਾ ਹੀ ਆ ਤਾਂ ਤੂੰ ਕਹਿ ਵੀ ਇਹਨੇ ਕੋਈ ਗਲਤ ਕੀਤੀ ਹੋਊਗੀ ਗੱਲ ਤੇ ਤਾਂ ਹੀ ਪਈ ਆ ਅੱਗੋਂ। ਇਹਦੀ ਗੱਲ ਸੁਣ ਲਾ, ਇਹ ਮਾਂ ਦੇ ਦੁਆਲੇ ਰਹਿੰਦਾ।
ਜੇ ਉਹਨੇ ਗੱਲ ਕੀਤੀ ਉਹ ਤੇ ਫੇਰ ਇਹਨੇ ਗੱਲ ਪਈ ਉਹਦੇ।
ਉਹ ਕੀ ਗੱਲ ਹੋਈ ਆ? ਕਿਉਂ ਬੋਲਦੇ ਆਏ?
ਉਹ ਲਵਲੀ ਦਾ ਫੋਨ ਆਉਣ ਡਿਆ ਸੀ ਕਿ ਡੈਡੀ ਮੈਨੂੰ ਆਣ ਕੇ ਤੇ ਲੈ ਜਾਓ, ਮੈਂ ਆ ਜਾਣਾ ਗੁਰਦਾਸਪੁਰ।
ਕੀ ਕਹਿਣ ਡਿਆ ਵਾ? ਤੇ ਕੋਈ ਗੱਲ ਨਹੀਂ, ਜਾ ਕੇ ਲੈ ਆਓ।
ਉਹ ਹੋਰ ਗੱਲਾਂ ਕਰਨ ਡਿਆ ਵਾ।
ਹੋਰ ਗੱਲਾਂ ਕਰਨ ਡਿਆ ਵਾ? ਕੀ ਆਂਦਾ ਵਾ?
ਆਹੋ, ਮੰਮੀ ਜੋ ਬੰਦੇ ਦੁਆਲੇ ਬੜੀ ਹੋਈ ਆ, ਉਹ ਫਲਾਂ ਢੀਂਗ ਆ, ਤੇ ਮੈਂ ਕਿਹਾ ਉਹਨੇ ਗੱਲ ਕੀਤੀ ਹੋਊ ਤੇ ਉਹ ਦੁਆਲੇ ਹੋਈ ਉਹਦੇ।
ਨਾ ਜੋਬਨ ਨੂੰ ਮੈਂ ਕੀ ਗੋਲੀ ਮਾਰਤੀ? ਜੋ ਕੁਝ ਉਹ ਕਰਨ ਡਏ ਆ ਉਹ ਗਿਆ ਮੈਂ। ਵਾਧੂ ਗੱਲ ਤੇ ਮੈਂ ਇੱਕ ਵੀ ਨਹੀਂ ਕੀਤੀ। ਮੇਰੇ ਜਵਾਈ ਨੂੰ ਸਿਖਾਲ ਕੇ ਘੱਲਣ ਡਏ ਆ ਵੀ ਜਾ ਕੇ ਤਾਂ ਉਹਨਾਂ ਦੇ ਗਲ ਪੈ, ਤੇ ਕੀ ਗੱਲ ਆ, ਮੈਂ ਜੋਬਨ ਨੂੰ ਕਹਿਣਾ ਨਹੀਂ? ਉਹਦੇ ਗਲ 'ਚ ਹਾਰ ਪਾਵਾਂ ਮੈਂ?
ਓਏ ਹਾਂ ਗੱਲ ਤੇ ਉਹਨੂੰ ਮੈਂ ਕਹੀ ਆ ਵੀ ਉਹਨੇ ਕੋਈ ਗੱਲ ਕੀਤੀ ਹੋਊ ਤੇ ਫੇਰ ਹੀ ਉਹਦੇ ਗੱਲ ਪਈ ਆ ਉਹ।
ਕਿਸੇ ਨੂੰ ਕੀ ਕਹਿਣਾ ਵਾ ਜਦੋਂ ਆਪਣੀ ਔਲਾਦ ਗੰਦੀ ਹੋਵੇ? ਆਪਣਾ ਪੁੱਤ ਹੀ ਕਹਿਣ ਡਿਆ ਮੇਰੀ ਮਾਂ ਦਾ ਕਸੂਰ ਵਾ, ਤੇ ਲੋਕਾਂ ਨੇ ਤਾਂ ਕਹਿਣਾ ਹੀ ਕਹਿਣਾ।
ਚੱਲ ਜੇ ਮੈਂ ਤੇਰੇ ਨਾਲ ਗੱਲ ਕਰਤੀ ਆ ਨਾ ਤੇ ਹੁਣ ਸਬਰ ਕਰੀ, ਇਹ ਨਾ ਹੋਏ ਵੀ ਲਵਲੀ ਘਰ ਆਏ ਤੇ ਆਉਂਦਿਆਂ ਨੂੰ ਮਜਬਾ ਲਾ ਕੇ ਬਹਿ ਜੇ। ਤੈਨੂੰ ਪਤਾ ਹੈਗਾ ਸਾਰੀ ਗੱਲ ਦਾ, ਇਹ ਨਾ ਵੀ ਸਾਡੀ ਉਲਟ ਹੋ ਜੇ ਉਹ ਵੀ।
ਕੋਈ ਗੱਲ ਨਹੀਂ, ਲਵਲੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਇਹਦਾ ਕੰਮ ਤਮਾਮ ਮੈਂ ਕਰ ਦੇਣਾ ਵਾ। ਤੁਸੀਂ ਜਾਓ ਲਵਲੀ ਨੂੰ ਲੈਣ, ਅਸੀਂ ਵੀ ਸ਼ਹਿਰ ਤਿਆਰ ਹੋਈਆਂ ਵਾ, ਅਸੀਂ ਵੀ ਸ਼ਹਿਰ ਚੱਲੀਆਂ ਵਾ। ਇਹ ਪਈ ਰਹੂਗੀ ਇਕੱਲੀ ਏਦਾਂ ਹੀ। ਹਾਂ ਗੱਲ ਨਾ ਦਿਮਾਗ ਚੋਂ ਕੱਢ ਦੋ ਵੀ ਹੁਣ ਨਾ ਉਹ ਇਹਨੂੰ ਸਮਝਾਊਗੀ ਤੇ ਇਹ ਸਾਡੇ ਗਲ ਪਊਗਾ। ਇਹ ਸਾਰਾ ਝੰਜਟ ਜਿਹੜਾ ਨਾ ਮੁਕਾ ਦੇਣਾ। ਆਓ ਤੇ ਜਾ ਕੇ ਤੇ ਲੈ ਕੇ ਆਓ ਮੁੰਡੇ ਨੂੰ।
ਚੱਲ ਚੱਲ ਆ ਜਾ, ਆ ਜਾ ਹੁਣ।
ਚਲੋ ਚਲੋ ਚੱਲ ਤੁਸੀਂ ਤਾਂ ਲੈਣ ਜਾਓ ਹਾਂ ਲਵਲੀ ਨੂੰ। ਇਹਦਾ ਤਾਂ ਨਾ ਕੰਡਾ ਮੈਂ ਮਗਰੋਂ ਕੱਢਦੀ ਆ। ਦੂਜੀ ਗੱਲ ਇਹ ਆ ਵੀ ਮਹੀਨੇ ਦੀ ਛੁੱਟੀ ਆ ਲਵਲੀ ਦੀ, ਤੇ ਮਹੀਨੇ ਦੇ ਵਿੱਚ ਵਿੱਚ ਨਾ ਅਸੀਂ ਵਿਆਹ ਵੀ ਕਰ ਦੇਣਾ। ਹੁਣ ਵਿਆਹ ਕਰਾਂਗੇ ਵਧੀਆ ਵਾਜਿਆਂ ਗਾਜਿਆਂ ਦੇ ਨਾਲ। ਇੱਕ ਲੈਣੀ ਤਾਂ ਸਾਡੇ ਗਲੋਂ ਲੱਥੂਗੀ। ਜਾਵਾਂ ਕਹਿਣਾ ਇਹ ਕੀ ਗੱਲਾਂ ਕਰਨ ਡੈ ਪਈ ਆ।
ਜੋਤ, ਕੀ ਰਹੇ ਕਰਨੇ ਇੱਥੇ?
ਹਾਂਜੀ। ਕੁਛ ਨਹੀਂ ਕਰਨਾ ਕੀ ਆ, ਮੀਂਹ ਜਿਹਾ ਪਿਆ ਸੀ ਤੇ ਮੈਂ ਕਿਹਾ ਵੇਖਾਂ ਫਿਰ।
ਹੂੰ ਆ ਕਿੱਦਾਂ ਹਰਿਆਵਲ ਜੀ ਹੋ ਗਈ ਆ ਤੇ ਆ ਕਿੱਦਾਂ ਸਾਫ਼ ਹੀ ਕਰ ਲਈ ਆਪਾਂ।
ਕੋਈ ਨਹੀਂ, ਕਿਸੇ ਦਿਨ ਕਰ ਦਿੰਨੇ ਆ, ਮੈਂ ਤੇ ਧੁੱਪ ਹੀ ਟਿਕਣ ਆ, ਰੋਜ਼ ਤੇ ਮੀਂਹ ਆ ਜਾਂਦਾ।
ਧੁੱਪ ਦਾ ਵੀ ਪੱਕਾ ਪਤਾ ਨਹੀਂਗਾ। ਤੇ ਮੈਂ ਨਾ ਤੁਹਾਡੇ ਵੱਲ ਆਇਆ ਸੀ, ਰੁਪਿੰਦਰ ਦਾ ਆਇਆ ਫੋਨ ਮੁੜ ਕੇ?
ਹਾਂਜੀ, ਕਹਿਣ ਡਈ ਸੀ ਵੀ ਠੀਕ ਠਾਕ ਵਾ ਸਭ।
ਅੱਛਾ, ਤੇ ਮੈਂ ਕਿਹਾ ਵੀ ਲਵਲੀ ਨੇ ਅੱਜ ਆਉਣਾ ਵਾ ਤੇ ਮੇਰਾ ਇਰਾਦਾ ਵਾ ਵੀ ਗੱਡੀ ਵੀ ਸਾਡੇ ਕੋਲ ਵਾ ਤੇ ਮੈਂ ਧਵਾ ਕੇ ਤੇ ਦੇਣਾ ਵਾ।
ਅੱਛਾ। ਚਲੋ ਕੋਈ ਨਹੀਂ, ਵੇਖ ਲਓ।
ਮੇਰਾ ਇਰਾਦਾ ਬਣਿਆ ਵੀ ਅੱਜ ਮੈਂ ਦੇ ਹੀ ਆਉਣਾ, ਇਹ ਵੀ ਕੰਮ ਨਿਬੜ ਜਾਊਗਾ। ਗੱਡੀ ਉਹਨਾਂ ਦੇ ਘਰ ਲੱਗੀ ਹੋਊਗੀ ਨਾ, ਤੇ ਚੱਲ ਕੱਲ ਨੂੰ ਸਾਡੀ ਕੁੜੀ ਨੂੰ ਤੰਗ ਪਰੇਸ਼ਾਨ ਨਾ ਕਰਨਗੇ।
ਹੂੰ ਹੂੰ
ਹੁਣ ਲਈ ਆ ਤੇ ਮੈਂ ਸਗੋਂ ਪਹਿਲਾਂ ਤੇ ਗੁੱਸੇ 'ਚ ਹਾਂ ਵੀ ਮਾਸੀ ਨੇ ਗੱਲਾਂ ਗੁੱਲਾਂ ਵਾਹਵਾ ਕੀਤੀਆਂ ਸੀ।
ਹੂੰ ਹੂੰ
ਫਿਰ ਮੈਂ ਲਵਲੀ ਨਾਲ ਗੱਲ ਕੀਤੀ, ਕਹਿੰਦਾ ਵੀ ਇਹਦਾ ਸੁਭਾਅ ਹੀ ਇਦਾਂ ਦਾ ਵਾ, ਕਹਿੰਦਾ ਮੈਨੂੰ ਵੀ ਬੋਲ ਜਾਂਦੀ ਕਈ ਵਾਰੀ ਵੱਧ ਘੱਟ।
ਚਲੋ ਕੋਈ ਨਹੀਂ, ਤੁਸੀਂ ਦੇ ਆਓ ਫਿਰ।
ਹਨਾ, ਤੇ ਜਾਣਾ ਤੁਸੀਂ ਨਾਲ ਕਿ ਕਿੱਦਾਂ?
ਨਹੀਂ ਨਹੀਂ, ਖੁਸ਼ੀ ਦਾ ਕੰਮ ਹੁੰਦਾ ਤੇ ਬੰਦਾ ਜਾਂਦਾ ਵੀ ਚੰਗਾ ਲੱਗਦਾ। ਗਿਆ ਨੂੰ ਫਿਰ ਵੱਧ ਘੱਟ ਗੱਲ ਕਰਤੀ, ਤੁਹਾਨੂੰ ਪਤਾ ਮੇਰੇ ਕੋਲ ਤਾਂ ਸੁਣੀ ਨਹੀਂ ਜਾਣੀ।
ਹੂੰ ਨਹੀਂ ਕੋਈ ਨਹੀਂ, ਮੈਂ ਇਦਾਂ ਕਰਦਾ, ਮੈਂ ਫਿਰ ਮੁਖਤਿਆਰ ਭਾਈ ਨੂੰ ਨਹੀਂ ਖੜਨਾ ਹੈਗਾ ਨਾਲ, ਤੇ ਮੈਂ ਆਪ ਹੀ ਜਾ ਕੇ ਹੋਣਾ, ਹਨਾ।
ਵੇਖ ਚਲੋ ਇਦਾਂ ਕਰ ਲਓ।
ਤੇ ਕੋਈ ਨਹੀਂ, ਤੁਸੀਂ ਕਰੋ ਫਿਰ ਕੰਮ, ਤੇ ਜਾਂ ਫਿਰ ਮੈਨੂੰ ਪਹਿਲਾਂ ਕੱਪੜੇ ਦੇ ਦਿਓ ਤੇ ਮੈਂ ਤਿਆਰ ਹੋ ਕੇ ਹੋਈ ਆਉਣਾ ਹੈ।
ਚਲੋ ਦੇ ਦੇ।
ਗੱਡੀ ਵੀ ਧੋਣੀ ਆ ਜੇ ਤੇ ਉਹ ਵੀ ਗੰਦੀ ਹੋਈ ਹੈ ਜਰਾ। ਮੁਖਤਿਆਰ ਭਾਈ ਹੁਣ ਦੱਸ ਹੀ ਦਿੰਦਾ ਵਾ ਵੀ ਫਿਰ ਮੈਂ ਇਕੱਲਾ ਹੀ ਚੱਲਿਆ ਜੇ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਪਤਾ ਨਹੀਂ ਆ, ਕਹਿਣ ਤੇ ਦੇ ਹੀ ਕਿ ਲਾਗੇ ਜਿਹੀ ਆ ਗਏ ਆ। ਇਦਾਂ ਕਰਾਂ, ਫੋਨ ਕਰਕੇ ਪੁੱਛਾਂ ਨਾ, ਪਤਾ ਲੱਗ ਜਾਊਗਾ। ਪੁੱਛਦੀ ਆ ਭਲਾ। ਹੈਲੋ, ਹਾਂਜੀ, ਕਿੱਥੇ ਕੁ ਜੇ? ਅੱਛਾ ਅੱਛਾ, ਘੰਟਾ ਕੁ ਲੱਗ ਜਾਣਾ ਹਲੇ। ਠੀਕ ਠੀਕ ਆ। ਨਹੀਂ ਨਹੀਂ, ਵੈਸੇ ਪੁੱਛਣ ਦੀ ਸੀ ਮੈਂ ਕਿਹਾ ਉਹ ਧਿਆਨ ਜਿਹਾ ਹੋਇਆ, ਚਲ ਪੁੱਛ ਲੈਣੀ ਆ ਵੀ ਕਿੰਨਾ ਕੁ ਟਾਈਮ ਲੱਗਣਾ ਆ। ਕੋਈ ਨਹੀਂ ਕੋਈ ਨਹੀਂ, ਆ ਜਾਓ ਤੁਸੀਂ। ਠੀਕ ਠੀਕ ਠੀਕ। ਇਹਨਾਂ ਨੂੰ ਹਲੇ ਆਉਂਦਿਆਂ ਨੂੰ ਨਾ ਇੱਕ ਘੰਟਾ ਕਹਿੰਦੇ ਲੱਗ ਜਾਣਾ ਆ। ਤੇ ਇਦਾਂ ਕਰਦੀ ਆ, ਜਿਹੜੀਆਂ ਮੈਂ ਰਿਕਾਰਡਿੰਗਾਂ ਰੱਖੀਆਂ ਵਾ ਨਾ, ਉਹਦਾ ਪਾਸਵਰਡ ਨਾ ਵੀਰ ਜੀ ਨੂੰ ਸੈਂਡ ਕਰ ਦਿੰਦੀ ਆ। ਇਹਨਾਂ ਨੂੰ ਹਲੇ ਨਾ ਟਾਈਮ ਲੱਗ ਜਾਣਾ ਵਾ ਆਉਂਦਿਆਂ ਨੂੰ, ਕਹਿੰਦੇ ਇੱਕ ਘੰਟਾ ਲੱਗ ਜਾਣਾ ਵਾ ਰਸਤੇ 'ਚ, ਹੋ ਸਕਦਾ ਵਾ ਵੱਧ ਵੀ ਲੱਗ ਜੇ ਕਿਉਂਕਿ ਬੱਸ 'ਤੇ ਤੇ ਆਉਂਦੇ ਆ। ਇੱਦਾਂ ਕਰਾਂ ਵੀ ਜਿਹੜੀਆਂ ਰਿਕਾਰਡਿੰਗਾਂ ਵਾ ਨਾ, ਉਹਨਾਂ ਨੂੰ ਲੋਕ ਲਾ ਕੇ ਨਾ ਤੇ ਪਾਸਵਰਡ ਜਿਹੜਾ ਵਾ ਨਾ ਵੀਰ ਜੀ ਨੂੰ ਸੈਂਡ ਕਰ ਦਿੰਦੀ ਆ। ਇਹ ਆ ਵੀ ਚਲ ਉਹਨਾਂ ਨੂੰ ਤਾਂ ਪਤਾ ਹੋਊਗਾ ਨਾ ਵੀ ਸਾਡੇ ਕੋਲ ਸਬੂਤ ਹੈਗੇ ਆ। ਇਹਨਾਂ ਨੇ ਆ ਕੇ ਫੋਨ ਤੇ ਮੇਰਾ ਵੇਖਣਾ ਹੀ ਆ, ਤੇ ਫੋਨ ਕਈ ਵਾਰ ਫੜ ਵੀ ਲੈਂਦੇ ਹੀ ਆ, ਤੇ ਜੇ ਕਿਤੇ ਇਹਨਾਂ ਵੇਖ ਲਈਆਂ ਨਾ ਫੇਰ ਕੰਮ ਖਰਾਬ ਹੋਣਾ ਵਾ। ਇੱਦਾਂ ਹੀ ਕਰਦੀ ਆ, ਵੀਰ ਜੀ ਨੂੰ ਸੈਂਡ ਕਰ ਦਿੰਦੀ ਆ। ਚੱਲ ਵੀਰ ਜੀ ਨੂੰ ਚਲ ਗਿਆ ਹੁਣ ਪਾਸਵਰਡ। ਚੱਲ ਇਹ ਆ ਵੀ ਹੁਣ ਨਾ ਕੱਲ੍ਹ ਨੂੰ ਜੇ ਲੋੜ ਪੈਣ ਤੇ ਨਾ ਵੀਰ ਜੀ ਨੂੰ ਪਤਾ ਤਾਂ ਲੱਗ ਜਾਣਗੀਆਂ ਵੀ ਰਿਕਾਰਡਿੰਗਾਂ ਹੈਗੀਆਂ ਵਾ, ਤੇ ਜੇ ਮੈਂ ਇੱਧਰੋਂ ਕੱਢਤੀਆਂ ਫਿਰ ਸਾਰੀ ਗੇਮ ਹੀ ਖਰਾਬ ਹੋ ਜਾਣੀ ਆ। ਚੱਲ।